ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ YouTube channel Doaba daily news. Garhshankar ਅਧੀਨ ਪੈਂਦੇ ਪਿੰਡ ਮੋਰਾਂਵਾਲੀ ਵਿਖੇ ਇੱਕੋ ਘਰ ਚੋਂ ਬਰਾਮਦ ਹੋਈਆਂ ਦੋ ਲਾਸ਼ਾਂ, ਜਿਨ੍ਹਾਂ ਦੀ ਪਛਾਣ ਐਨ ਆਰ I Santokh Singh ਅਤੇ ਮਨਜੀਤ ਕੌਰ ਵਜੋਂ ਹੋਈ। ਇਲਾਕੇ ਵਿੱਚ ਇਸ ਕਰਕੇ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਮੋਰਾਵਾਲੀ ਵਿੱਚ ਵਾਰਦਾਤ ਹੋਈ ਹੈ, ਇਹ ਕਿੱਦਾਂ ਹੋਈ ਹੈ, ਕੀ?
ਅਸੀਂ ਜਦੋਂ ਮਤਲਬ ਸੱਤ ਵਜੇ ਦੇ ਆਏ ਆ ਜੀ, ਆ ਕੇ ਦੇਖੇ ਜੀ ਜਿੰਦੇ ਲੱਗੇ ਹੋਏ ਆ। ਅਸੀਂ ਦੇਖੇ ਝਾਤੀ ਮਾਰ ਕੇ, ਇੱਕ ਕੰਧ ਦੇ ਉੱਪਰ ਛਿੱਟੇ ਲੱਗੇ, ਇੱਕ ਖੂਨ ਦੇ ਪਏ ਸੀ ਅਤੇ ਫਿਰ ਜੀ ਆ ਕੇ ਜਿੰਦੇ ਤੋੜੇ, ਜਿੰਦੇ ਤੋੜ ਕੇ ਚੈੱਕ ਕੀਤਾ ਜੀ, ਅੰਦਰ ਦੋ ਲਾਸ਼ਾਂ ਪਈਆਂ ਸੀ ਜੀ। ਠੀਕ ਹੈ ਜੀ।
ਤੇ ਜਿਹੜੇ ਲੇਡੀ ਸੀ ਤੁਹਾਡੇ ਕੀ ਲੱਗਦੇ ਸੀ?
ਉਹ ਸਾਡੀ ਭ- ਭੈਣ ਲੱਗਦੀ ਸੀ ਜੀ।
ਅੱਛਾ ਜੀ, ਕਿੰਨੇ ਚਿਰ ਤੋਂ ਇੱਥੇ ਕੰਮ ਕਰਦੇ ਸੀ ਉਹ?
ਉਹ ਤਿੰਨ ਸਾਲ ਹੋ ਗਏ ਜੀ ਇੱਥੇ ਰਹਿੰਦਿਆਂ ਨੂੰ।
ਅੱਛਾ ਜੀ।
ਠੀਕ ਹੈ ਜੀ। ਤਾਂ ਜਦੋਂ ਹੁਣ ਸਾਨੂੰ ਆ ਹੋ ਗਿਆ ਪਰਸੋਂ ਦਾ ਅਸੀਂ ਫੋਨ ਲਾਉਂਦੇ ਸੀ, ਫੋਨ ਨਹੀਂ ਲੱਗਦਾ ਜੀ। ਰਾਤੀ ਫੋਨ ਲਾਇਆ ਮੁੰਡੇ ਨੇ ਜਿਹਦਾ WhatsApp 'ਤੇ WhatsApp 'ਤੇ ਇੱਕ ਰਿੰਗ ਗਈ ਆ ਜੀ, ਬਾਅਦ 'ਚ ਫੋਨ ਬੰਦ ਆ ਹੋ ਹੋ ਗਿਆ ਜੀ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਅਸੀਂ ਆਪਣਾ ਪਿੰਡ ਹੈਗਾ ਨੂਨ ਦੇ ਲਾਗੇ ਪਿੰਡ ਬਾਠਾਂ ਜੀ, ਉੱਥੇ ਦੇ ਹਾਂ ਜੀ।
ਤੇ ਜਿਹੜੇ ਅੰਕਲ ਸੀਗੇ ਇੱਥੇ ਹੀ ਰਹਿੰਦੇ ਸੀ ਜਾਂ?
ਹਾਂਜੀ, ਅੰਕਲ ਹੁਣਾਂ ਦਾ ਪਿੰਡ ਹੀ ਇਹ ਆ ਜੀ।
ਹਾਂਜੀ।
ਤਾਂ ਜਿਹੜੀ ਆਪਣੀ ਲੇਡੀ ਸੀ ਉਹ ਆਪਣੀ ਭੈਣ ਸੀ, ਜਿਹਦਾ ਮਤਲਬ ਪਿੰਡ ਬਾਠਾ ਤੋਂ ਸੀ ਵਿਆਹੀ।
ਤੇ ਸੁਣਨੇ ਚ ਆਇਆ ਕਿ ਥੋੜ੍ਹੇ ਦਿਨ ਪਹਿਲਾਂ ਹੀ ਅੰਕਲ ਜਿਹੜੇ ਕੈਨੇਡਾ ਤੋਂ ਆਏ ਸੀ।
ਹਾਂਜੀ।
ਹਾਂਜੀ।
ਹਾਂਜੀ, ਇਹ ਜਿੱਦਾਂ ਮਤਲਬ ਕਹਿੰਦੇ ਚਾਲੀ ਕੁ ਦਿਨ ਹੋਏ ਆ ਆਇਆਂ ਨੂੰ, ਤਾਂ ਸਾਨੂੰ ਵੀ ਨਹੀਂ ਪਤਾ ਜੀ ਕਦੋਂ ਆਏ ਕਦੋਂ ਨਹੀਂ ਜੀ। ਹੁਣ ਜਿੱਦਾਂ ਮਤਲਬ ਸਾਨੂੰ ਪਤਾ ਲੱਗਾ ਕੁੜੀਆਂ ਤੋਂ ਹੀ, ਕਹਿੰਦੇ ਜਿੱਦਾਂ ਮਤਲਬ ਪਰਸੋਂ ਮੁੰਡਾ ਇੱਥੋਂ ਗਿਆ, ਮੁੰਡਾ ਕਹਿੰਦਾ ਜੀ ਮੈਂ ਮੰਮੀ ਦੁੱਧ ਲੈ ਕੇ ਰੱਖ ਕੇ ਗਈ ਆ, ਉਹ ਬਾਹਰ ਚਲ ਗਈ, ਮੈਂ ਵੀ ਬਾਹਰ ਹੀ ਚਲ ਗਿਆ। ਹੁਣ ਸਾਨੂੰ ਨਹੀਂ ਪਤਾ ਜੀ ਇੱਥੇ ਪਿੱਛੇ ਕੀ ਕੁ ਵਾਰਦਾਤ ਕੀਤੀ ਆ ਉਹਨੇ ਮੁੰਡੇ ਨੇ, ਕੀ ਨਹੀਂ ਕੀਤੀ ਜੀ।
ਪੁ ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਆ?
ਹੁਣ ਕਿ ਅਸੀਂ ਕਾਰਵਾਈ ਇਹੀ ਕਰਦੇ ਹਾਂ ਜੀ, ਮੁੰਡੇ ਦੇ ਜਿੱਥੇ ਆਪਣੀ ਜਿੰਨੀ ਕੁ ਹੁੰਦੀ ਆ ਜੀ ਖਿੱਚ ਤੋਂ, ਜਿੰਨੇ ਮੁੰਡੇ ਵਾਰਦਾਤ ਕੀਤੀ ਆ ਉਹ ਸਾਡੇ ਸਾਹਮਣੇ ਪੇਸ਼ ਕਰਨੇ ਚਾਹੀਦੇ ਆ ਜੀ।
ਠੀਕ ਹੈ। ਹੋਈ ਹੈਗੀ ਆ, ਕੀ ਕਹੋਗੇ ਇਹਦੇ ਬਾਰੇ?
ਭਾਜੀ, ਜਿਹੜੀ ਇਹ ਵਾਰਦਾਤ ਹੋਈ ਆ, ਇਹ ਤਕਰੀਬਨ ਇਹਦਾ ਸਾਨੂੰ ਸਵੇਰੇ ਸੱਤ ਕੁ ਵਜੇ ਪਤਾ ਲੱਗਾ ਕਿ ਜਿਹੜੇ ਅਹ, ਇਹਨਾਂ ਦੇ ਆਪਣੇ ਮ੍ਰਿਤਕ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਨੇ ਫੋਨ ਕੀਤਾ ਸੀ ਸਾਨੂੰ ਕਿ ਸਵੇਰੇ ਸੱਤ ਵਜੇ ਕਿ ਤੁਸੀਂ ਆਓ, ਸਾਨੂੰ ਲੱਗਦਾ ਕਿ ਇੱਥੇ ਕੋਈ ਜਿੱਦਾਂ ਕਾਂਡ ਹੋਇਆ ਹੈ। ਤੇ ਸਾਨੂੰ ਅਹ, ਜਦੋਂ ਉਹਨੇ ਦੁਬਾਰਾ ਫਿਰ ਮੁੜ ਕੇ ਬੈਕ ਕਾਲ ਕੀਤੀ ਤਾਂ ਫਿਰ ਸਾਨੂੰ ਦੱਸਿਆ ਕਿ ਅਸੀਂ ਅੰਦਰ ਦੇਖੇ ਕਿ ਖੂਨ ਦੇ ਛਿੱਟੇ ਸੀਗੇ। ਇਸ ਕਰਕੇ ਉਹਨੇ ਅੰਦਰੋਂ ਜਿੰਦੇ ਭੰਨ ਕੇ ਤੋੜ ਕੇ ਦੇਖਿਆ ਤਾਂ ਅੰਦਰ ਦੋ ਡੈੱਡ ਬੋਡੀਆਂ ਪਈਆਂ ਸੀਗੀਆਂ, ਇੱਕ ਸੰਤੋਖ ਸਿੰਘ ਆ ਸਨ of Gian Singh ਤੇ ਇੱਕ ਮਨਜੀਤ ਕੌਰ ਵਾਈਫ ਆਫ ਲਖਵਿੰਦਰ ਸਿੰਘ। ਇਹਨਾਂ ਦੋਨਾਂ ਦੀਆਂ ਡੈੱਡ ਬੋਡੀਆਂ ਅੰਦਰ ਪਈਆਂ ਸੀਗੀਆਂ। ਜਿਹੜੇ ਮਨਜੀਤ ਕੌਰ ਕੇ ਬ੍ਰਦਰ ਆ, ਉਹਨੇ ਆ ਕੇ ਪਹਿਲਾਂ ਇੱਥੇ ਦੇਖਿਆ, ਉਹਨੇ ਸਾਨੂੰ ਇਤਲਾਹ ਕੀਤੀ ਸੀ। ਅਤੇ ਇਸ ਘਟਨਾ ਨਾਲ ਸਾਰੇ ਹੀ ਇਲਾਕੇ ਵਿੱਚ ਪੂਰਾ ਜਾਣੀ ਕਿ ਖੌਫ ਫੈਲਿਆ ਹੈ ਕਿ ਇਹ ਸਾਡੇ ਕਤਲ ਹੋਇਆ, ਦੋ ਮਰਡਰ ਹੋਏ ਆ।
ਅਤੇ ਜਿਹੜੇ ਸੰਤੋਖ ਸਿੰਘ ਸੀਗੇ, ਸੁਣਨੇ 'ਚ ਆਇਆ ਕਿ ਬਾਹਰੋਂ ਆਏ ਸੀ।
ਇਹ ਬਾਹਰੋਂ ਆਏ ਸੀ, ਹਾਂਜੀ, ਇਹ ਕੈਨੇਡਾ ਤੋਂ ਆਏ ਸੀ।
ਕਿੰਨਾ ਟਾਈਮ ਪਹਿਲਾਂ ਆਏ ਸੀ?
ਇਹਨਾਂ ਨੂੰ ਚਾਲੀ ਤੋਂ ਪੰਤਾਲੀ ਦਿਨ ਹੋ ਗਏ ਸੀਗੇ।
ਠੀਕ ਹੈ ਜੀ।
ਜੀ।
ਇਹਨਾਂ ਦੇ ਕੋਈ ਪਰਿਵਾਰਕ ਮੈਂਬਰ ਹੋਰ ਕੋਈ?
ਪਰਿਵਾਰਕ ਮੈਂਬਰ ਹੋਰ ਕੋਈ ਨਹੀਂ, ਇੱਕ ਇਹਨਾਂ ਦੇ ਬ੍ਰਦਰ ਆ, ਉਹ ਵੀ ਥੋੜ੍ਹੇ ਜਿਹੇ ਠੀਕ ਨਹੀਂ ਹੈਗੇ, ਮੈਂਟਲੀ ਡਿਸਟਰਬ ਰਹਿੰਦੇ ਥੋੜ੍ਹੇ।
ਅੱਛਾ ਜੀ। ਇਹ ਇਹ ਉਸ ਟਾਈਮ ਘਰੇ ਸੀਗੇ ਵਾਰਦਾਤ ਜਦੋਂ ਹੋਈ ਆ?
ਇਹ ਉਸ ਟਾਈਮ ਘਰੇ ਸੀਗੇ। ਹਾਂਜੀ, ਘਰੇ ਸੀਗੇ ਉਸ ਟਾਈਮ, ਹਾਂਜੀ।
ਅੱਛਾ ਜੀ।
ਅਤੇ ਇਹਨਾਂ ਨੂੰ ਕੁਛ ਪਤਾ ਨਹੀਂ ਲੱਗ ਰਿਹਾ ਇਸ ਟਾਈਮ।
ਠੀਕ ਹੈ ਭਾਅ ਜੀ। ਨਹੀਂ ਨਹੀਂ।